ਆ ਅਸੀਂ ਕੋਸ਼ਿਸ਼ ਕੀਤੀ ਆ ਕਿ ਕਿਸੇ ਨਾਲ ਕੋਈ ਧੱਕਾ ਨਾ ਕੀਤਾ ਜਾਵੇ, ਪਰ ਮੈਨੂੰ ਲੱਗਦਾ ਕਿ ਜਦੋਂ ਦੀ ਤਰਨਤਾਰਨ ਦੀ ਚੌਥੇ ਨੰਬਰ ਤੇ ਕਾਂਗਰਸੀ ਇਹ ਗਏ ਨੇ, ਇਹ ਬੌਖਲਾ ਗਏ ਨੇ ਤੇ ਅੱਜ ਇਹਨਾਂ ਨੇ ਸਾਡੇ ਕੌਂਸਲਰ ਹਰਪਾਲ ਸਿੰਘ ਪਾਲਾ ਜੀ ਦੇ ਉੱਤੇ ਹੱਥ ਚੱਕਿਆ, ਇਹਨਾਂ ਦੀ ਦਸਤਾਰ ਨੂੰ ਹੱਥ ਪਾਇਆ, ਸਿਰ ਦੇ ਉੱਤੇ ਇਹਨਾਂ ਦੇ ਟਾਂਕੇ ਲੱਗੇ। ਅੱਜ ਅਸੀਂ ਇਹਨਾਂ ਕੋਲ ਹਸਪਤਾਲ ਦੇ ਵਿੱਚ ਪਹੁੰਚੇ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਹਲਕੇ ਕਾਂਗਰਸੀਆਂ ਦਾ ਇਲਾਜ, ਕਿਉਂਕਿ ਸਾਡੀ ਸ਼ਰੀਫੀ ਨੂੰ ਇਹ ਨਾ ਸਮਝਣ ਕਿ ਡਰਦੇ ਆ ਅਸੀਂ। ਅਸੀਂ ਨਾ ਡਰਦੇ ਆ, ਨਾ ਡਰਾਉਂਦੇ ਆ। ਔਰ ਇਦਾਂ ਦੇ ਜਿਹੜੇ ਲੋਕ ਨੇ, ਜਿਹੜੇ ਭੂਤਰੇ ਹੋਏ, ਇਹਨਾਂ ਨੂੰ ਚੇਤਾਵਨੀ ਦਿੰਦੇ ਆ ਕਿ ਬੰਦੇ ਬਣ ਜਾਓ, ਨਹੀਂ ਤਾਂ ਬੰਦੇ ਬਣਾਉਣਾ ਵੀ ਸਾਨੂੰ ਆਉਂਦਾ। ਅੱਜ ਇਸ ਤਰੀਕੇ ਦੇ ਨਾਲ ਅੱਜ ਤੁਸੀਂ ਹਰਪਾਲ ਸਿੰਘ ਜੀ ਦੇ, ਪਾਲਾ ਜੀ ਤੇ ਹੱਥ ਪਾਇਆ, ਇਹਦੇ ਸਖਤ ਨਤੀਜੇ ਤੁਹਾਨੂੰ ਭੁਗਤਣੇ ਪੈਣਗੇ। ਮੈਂ ਕਾਂਗਰਸੀਆਂ ਨੂੰ ਤਾੜਨਾ ਕਰਦਾ ਕਿ ਸਾਡੇ ਕਿਸੇ ਵਲੰਟੀਅਰ ਵੱਲ ਜੇ ਕੋਈ ਉਂਗਲ ਵੀ ਕੀਤੀ ਆ ਤਾਂ ਉਂਗਲ ਵੱਢ ਕੇ ਰੱਖ ਦਿਆਂਗੇ, ਜੇ ਕਿਸੇ ਨੇ ਅੱਖ ਕਰਨ ਦੀ ਕੋਸ਼ਿਸ਼ ਕੀਤੀ, ਅੱਖ ਕੱਢ ਦਿਆਂਗੇ। ਇਹ ਤੁਹਾਨੂੰ ਤਾੜਨਾ ਵਾ। ਔਰ ਇਹ ਜਿਨ੍ਹਾਂ ਜਿਨ੍ਹਾਂ ਨੇ ਵੀ ਇਹਨਾਂ ਦੇ ਨਾਲ ਬਦਸਲੂਕੀ ਕੀਤੀ ਆ, ਮਾਰ ਕੁੱਟ ਕੀਤੀ ਆ, ਘੇਰ ਕੇ ਕੁੱਟਿਆ, ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਕਿ 24 ਘੰਟੇ ਦੇ ਅੰਦਰ ਅੰਦਰ ਉਹਨਾਂ ਨੂੰ ਫੜ ਕੇ, ਸਾਰੇ ਬੰਦਿਆਂ ਨੂੰ ਫੜ ਕੇ ਜੇਲ੍ਹ 'ਚ ਸੁੱਟਿਆ ਜਾਵੇ, ਕਿਉਂਕਿ ਜਿਹੜੇ ਐਸੇ ਬੰਦੇ ਜਿਹੜੇ ਮਾਹੌਲ ਖਰਾਬ ਕਰਦੇ ਆ, ਜਿਹੜੇ ਜਾਣਬੁੱਝ ਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਿਸੇ ਵੀ ਕੀਮਤ ਦੇ ਉੱਤੇ ਉਹਨਾਂ ਨੂੰ ਨਹੀਂ ਬਖਸ਼ਾਂਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ। ਇੱਕ ਵਾਰ ਫੇਰ ਤਾੜਨਾ ਕਰਦੇ ਆ ਕਿ ਬੰਦੇ ਦੇ ਪੁੱਤ ਬਣ ਜਾਓ, ਨਹੀਂ ਸਾਨੂੰ ਬਣਾਉਣੇ ਆਉਂਦੇ ਆ।
ਬਹੁਤ ਹੀ ਸਤਿਕਾਰਯੋਗ ਫੇਸਬੁੱਕ ਤੇ ਜਿੰਨੇ ਵੀ ਦੋਸਤ ਮਿੱਤਰ ਸਾਰੇ ਵੇਖ ਰਹੇ ਹੋ, ਮੈਂ ਸਾਰਿਆਂ ਨੂੰ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਹੁਣ ਇਸ ਟਾਈਮ ਮਲੌਦ ਦੇ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹਾ, ਜਿੱਥੇ ਕਿ ਅੱਜ ਸ਼ਾਮ ਨੂੰ ਤਕਰੀਬਨ 3 ਤੇ 4 ਦੇ ਵਿੱਚ ਸਾਡੇ ਮਲੌਦ ਸ਼ਹਿਰ ਦੇ ਮੀਤ ਪ੍ਰਧਾਨ ਸਰਦਾਰ ਰਛਪਾਲ ਸਿੰਘ ਪਾਲਾ ਜੀ ਸੋਮਲਖੇੜੀ, ਜਿਨ੍ਹਾਂ ਦੇ ਨਾਲ ਅੱਜ ਸੋਮਲਖੇੜੀ ਦੇ ਕੁਝ ਬੰਦਿਆਂ ਨੇ ਹੱਥੋਂ ਪਾਈ ਕੀਤੀ ਆ। ਉਹ ਜਦੋਂ ਸੜਕ ਤੇ ਤੁਰੇ ਜਾਂਦੇ ਸੀ, ਉਹਨਾਂ ਨੂੰ ਤੁਰੇ ਜਾਂਦੇ ਨੂੰ ਪਿੱਛੋਂ ਜਾ ਕੇ ਉਹਨਾਂ ਤੇ ਵਾਰ ਕੀਤਾ, ਜੋ ਕਿ ਬਹੁਤ ਹੀ ਮਾੜੀ ਤੇ ਮੰਦਭਾਗੀ ਗੱਲ ਹੈ, ਕਿਉਂਕਿ ਸ਼ਹਿਰ ਦੇ ਚੁਣੇ ਹੋਏ ਜ਼ਿੰਮੇਵਾਰ ਵਿਅਕਤੀ ਨੂੰ ਇਸ ਤਰ੍ਹਾਂ ਉਹਦੀ ਬੇਇੱਜ਼ਤੀ ਕਰਨਾ, ਉਹਦਾ ਨਿਰਾਦਰ ਕਰਨਾ ਬਹੁਤ ਹੀ ਮਾੜੀ ਗੱਲ ਹੈ।
ਤਾਂ ਅੱਜ ਇਸ ਗੱਲ ਦੇ ਵਿੱਚ ਭਾਵੇਂ ਪਾਰਟੀ ਕੋਈ ਵੀ ਹੋਵੇ, ਇਨਸਾਨੀਅਤ ਤੌਰ ਤੇ ਸਾਡੇ ਵਖਰੇਵੇਂ ਜਾਂ ਸਾਡੇ ਵਿਚਾਰ ਹੋ ਸਕਦੇ ਆ, ਪਰ ਇਨਸਾਨੀਅਤ ਤੌਰ ਤੇ ਅਸੀਂ, ਰਾਜਨੀਤਿਕ ਤੌਰ ਤੇ ਸਾਡੇ ਵਿਚਾਰ ਵੱਖਰੇ ਹੋ ਸਕਦੇ ਆ, ਇਨਸਾਨੀਅਤ ਤੌਰ ਤੇ ਅਸੀਂ ਅੱਜ ਵੀ ਸਰਦਾਰ ਰਛਪਾਲ ਸਿੰਘ ਪਾਲੇ ਦੀ ਵੱਡੇ ਭਰਾ ਦੇ ਵਾਂਗੂ ਸਾਰੇ ਅਸੀਂ ਇੱਜ਼ਤ ਕਰਦੇ ਹਾਂ, ਕਿਉਂਕਿ ਰਛਪਾਲ ਸਿੰਘ ਪਾਲਾ ਬੜਾ ਸੂਝਵਾਨ, ਸੱਚਾ ਸੁੱਚਾ, ਹਰ ਇੱਕ ਗੱਲ ਨੂੰ ਮੂੰਹ ਤੇ ਕਹਿ ਦੇਣ ਵਾਲਾ ਇਨਸਾਨ। ਅੱਜ ਵੀ ਕਾਂਗਰਸ ਪਾਰਟੀ ਰਛਪਾਲ ਸਿੰਘ ਪਾਲਾ ਜੀ ਨਾਲ ਨਾਲ ਖੜੀ ਹੈ। ਅਸੀਂ ਇਸ ਗੱਲ ਦੀ ਨਿੰਦਾ ਵੀ ਕਰਦੇ ਹਾਂ। ਸਾਡੇ ਸਾਰੇ ਕੌਂਸਲਰ ਸਾਹਿਬਾਨ, ਸਾਡੇ ਸ਼ਹਿਰ ਦੇ ਪ੍ਰਧਾਨ ਸੁਰਿੰਦਰ ਕੁਮਾਰ ਢੀਂਗਰਾ ਜੀ, ਗੁਰਪ੍ਰੀਤ ਗੋਪੀ ਜੀ, ਨਰੇਸ਼ ਜੀ, ਪੰਮਾ ਜੀ, ਹੋਰ ਸਾਡੇ ਜਿੰਨੇ ਵੀ ਸਾਥੀ ਨੇ ਸਾਰੇ ਸਰਦਾਰ ਰਛਪਾਲ ਸਿੰਘ ਜੀ ਕੋਲੇ ਆ ਕੇ ਗਏ ਨੇ। ਤੇ ਹੁਣ ਮੈਂ ਰਛਪਾਲ ਸਿੰਘ ਜੀ ਨਾਲ ਸਾਬਕਾ ਐਮਐਲਏ ਸਰਦਾਰ ਲਖਵੀਰ ਸਿੰਘ ਜੀ ਦੀ ਵੀ ਗੱਲ ਕਰਾਈ ਹੈ, ਉਹਨਾਂ ਨੇ ਵੀ ਬੜਾ ਇਸ ਗੱਲ ਦਾ ਦੁੱਖ ਮਨਾਇਆ। ਤੇ ਉਸ ਤੋਂ ਵੱਡਾ ਦੁੱਖ ਇਹ ਗੱਲ ਦਾ ਲੱਗਿਆ ਕਿ ਅਸੀਂ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਅਸੀਂ ਰਾਜਨੀਤੀ ਦੇ ਉਤਰ ਆਏ। ਸੱਚ ਨੂੰ ਸੱਚ ਕਹਿਣ ਦੀ ਅਸੀਂ ਜੁਰਤ ਨਹੀਂ ਰੱਖਦੇ। ਮੈਂ ਗੱਲ ਕਰਦਾ ਹਲਕਾ ਪਾਇਲ ਦੇ ਵਿਧਾਇਕ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਦੀ। ਗਿਆਸਪੁਰਾ ਜੀ, ਤੁਸੀਂ ਜੋ ਅੱਜ ਗੁਰਸਿੱਖ ਹੋ ਕੇ ਇੱਕ ਝੂਠ ਬੋਲ ਕੇ ਗਏ ਹੋ ਮਲੌਦ ਸ਼ਹਿਰ 'ਚ, ਹਸਪੀਟਲ 'ਚ ਬਹਿ ਕੇ ਰਛਪਾਲ ਸਿੰਘ ਜੀ ਕੋਲੇ, ਮੈਂ ਉਸ ਦੀ ਨਿਖੇਧੀ ਕਰਦਾ। ਤੁਸੀਂ ਕਹਿ ਕੇ ਗਏ ਹੋ ਕਾਂਗਰਸੀਆਂ ਨੇ ਇਹਨਾਂ ਤੇ ਵਾਰ ਕੀਤਾ, ਹਮਲਾ ਕੀਤਾ। ਰਛਪਾਲ ਸਿੰਘ ਪਾਲਾ ਜੀ ਤੋਂ ਇੱਕ ਵਾਰ ਫੋਨ ਦੇ ਉੱਤੇ ਕਹੋ ਵੀ ਕਿਹੜੇ ਕਾਂਗਰਸੀ ਨੇ ਹਮਲਾ ਕੀਤਾ। ਸਾਰੇ ਕਾਂਗਰਸੀ ਰਛਪਾਲ ਸਿੰਘ ਪਾਲਾ ਜੀ ਦੇ ਆਲੇ ਦੁਆਲੇ ਬੈਠੇ ਆ ਵੀ ਪਾਲਾ ਜੀ, ਤੁਹਾਡੇ ਨਾਲ ਗਲਤ ਹੋਇਆ। ਪਰ ਗਿਆਸਪੁਰਾ ਸਾਹਿਬ, ਸਾਨੂੰ ਇਸ ਗੱਲ ਦਾ ਬੜਾ ਦੁੱਖ ਲੱਗਿਆ ਕਿ ਇੱਕ ਗੁਰੂ ਦਾ ਸਿੱਖ ਹੋ ਕੇ, ਸਾਬਤ ਸੂਰਤ ਹੋ ਕੇ, ਸ਼੍ਰੀ ਸਾਹਿਬ ਪਾ ਕੇ, ਅੰਮ੍ਰਿਤ ਛਕ ਕੇ ਤੁਸੀਂ ਇੰਨਾ ਝੂਠ ਬੋਲਦੇ ਹੋ, ਤੁਸੀਂ ਸ਼ਹਿਰ ਦੇ ਲੋਕਾਂ ਨੂੰ ਇੰਨਾ ਗੁੰਮਰਾਹ ਕਰਦੇ ਹੋ ਲੋਕਾਂ ਨੂੰ। ਪਰ ਇਹ ਬਿਲਕੁਲ ਨਹੀਂ ਹੋਣਗੇ ਹਲਕੇ ਪਾਇਲ ਦੇ ਲੋਕ। 4 ਸਾਲ ਪਹਿਲਾਂ ਤੁਹਾਡੀਆਂ ਝੂਠੀਆਂ ਕੋਝੀਆਂ ਸਾਜ਼ਿਸ਼ਾਂ ਦੇ ਵਿੱਚ ਲੋਕ ਆ ਗਏ, ਪਰ ਹਰ ਇੱਕ ਨੂੰ ਪਤਾ ਕਿਹਦੇ ਕਹਿਣ ਤੇ ਕੌਣ ਇਸ ਲੜਾਈ ਦੇ ਪਿੱਛੇ ਆ, ਉਹਦੀ ਜਾਂਚ ਕਰਾਓ, ਅਸੀਂ ਤੁਹਾਡੇ ਨਾਲ ਚੱਲਾਂਗੇ। ਜੇ ਤੁਸੀਂ 24 ਘੰਟੇ ਦਾ ਅਲਟੀਮੇਟ ਦਿੰਦੇ ਹੋ, ਕੀ ਗੱਲ ਜੀ ਤੁਹਾਨੂੰ ਪਤਾ ਨਹੀਂ ਕਿਹਨੇ ਕੀਤਾ? ਪੁਲਿਸ ਨੂੰ ਕਹੋ, ਐਸਐਚਓ ਨੂੰ ਕਹੋ, ਚੱਕ ਕੇ ਉਹਨਾਂ ਨੂੰ ਅੰਦਰ ਦੇਣ, ਉਹਨਾਂ ਤੇ ਬਣਦੀ ਕਾਰਵਾਈ ਕਰਨ। ਤੇ ਉਦੂੰ ਮਾੜੀ ਗੱਲ ਇਹ ਹੈ ਕਿ ਇਹ ਹਸਪੀਟਲ ਦੇ ਵਿੱਚ ਅੱਜ 4 ਵਜੇ ਦਾ ਕੋਈ ਡਾਕਟਰ ਨਹੀਂ, ਜਿੱਥੇ ਗਿਆਸਪੁਰਾ ਸਾਹਿਬ ਆ ਕੇ ਗਏ ਨੇ, ਐਮਐਲਆਰ ਨਹੀਂ ਕੱਟੀ ਗਈ ਹੁਣ ਤੱਕ। ਇਹ ਵੀ ਤੁਹਾਡੀ ਸਰਕਾਰ ਦੀ ਇੱਕ ਨਿਖੇਧੀ ਹੈ। ਫਿਰ ਤੁਸੀਂ ਕਹਿੰਦੇ ਹੋ ਕਾਂਗਰਸੀਆਂ ਨੇ ਇਹ ਤੇ ਹਮਲਾ ਕੀਤਾ। ਗਿਆਸਪੁਰਾ ਸਾਹਿਬ, ਘੱਟੋ ਘੱਟ ਆਪਦੇ ਸਾਬਤ ਸੂਰਤ ਬਾਣੇ ਦੀ, ਗੁਰੂ ਦੇ ਬਾਣੇ ਦੀ ਤਾਂ ਲਾਜ ਰੱਖੋ। ਸੱਚ ਨੂੰ ਤਾਂ ਸੱਚ ਬੋਲੋ। ਦੱਸੋ ਕਿਹੜਾ ਕਾਂਗਰਸੀ ਆ, ਨਾਂ ਲਓ ਕਿਸੇ ਦਾ, ਕਿਹਨੇ ਹਮਲਾ ਕੀਤਾ। ਇਹ ਝੂਠ ਦੀ ਰਾਜਨੀਤੀ ਨਾ ਕਰੋ ਹਲਕੇ ਪਾਇਲ 'ਚ। ਤੇ ਦੂਜੀ ਗੱਲ, ਤੁਸੀਂ ਕਹਿੰਦੇ ਹੋ ਮੈਂ ਅੱਖ ਕੱਢ ਦੂੰ, ਉਂਗਲ ਵੱਢ ਦੂੰ। ਅਸੀਂ ਨਾ ਅੱਖ ਕੱਢਣ 'ਚ ਵਿਸ਼ਵਾਸ ਰੱਖਦੇ ਹਾਂ, ਨਾ ਉਂਗਲ ਵੱਢਣ 'ਚ ਵਿਸ਼ਵਾਸ ਰੱਖਦੇ ਹਾਂ। ਤੇ ਇੱਕ ਗੱਲ ਇਹ ਵੀ ਤੁਹਾਨੂੰ ਕਹਿੰਦੇ ਆ, ਡਰਨ ਵਾਲੇ ਨਹੀਂ ਕਾਂਗਰਸ ਪਾਰਟੀ, ਸਰਦਾਰ ਬੇਅੰਤ ਸਿੰਘ, ਇਹ ਹਲਕੇ ਦੇ ਲੋਕ ਉਹ ਕਾਂਗਰਸੀ ਨੇ ਜਿਹੜੇ ਵਰ੍ਹਦੀਆਂ ਗੋਲੀਆਂ 'ਚ ਉਹਨਾਂ ਦੇ ਨਾਲ ਰਹੇ ਆ।
ਅਸੀਂ ਉਸ ਪਰਿਵਾਰ ਦੇ ਨਾਲ ਰਹਿੰਦੇ ਆ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ। ਉਂਗਲ ਵੱਢਣ ਤੇ ਅੱਖ ਕੱਢਣ ਤੋਂ ਡਰਨ ਵਾਲੇ ਨਹੀਂ। ਤੇ ਤੁਸੀਂ ਪਤਾ ਨਹੀਂ ਕਿੱਥੋਂ ਕੱਢੇ ਵੱਢੇ ਆਏ ਹੋਏ ਹੋ ਇੱਥੇ ਹਲਕੇ ਪਾਇਲ 'ਚ। ਤੁਸੀਂ ਆ ਕੇ ਕਾਂਗਰਸੀਆਂ ਦੇ ਆ ਕੇ ਸਾਡੇ ਤੇ ਇਲਜ਼ਾਮ ਲਾਉਂਦੇ ਹੋ। ਅਸੀਂ ਵੀ ਸ਼ਹਿਰ ਦੇ ਚੁਣੇ ਹੋਏ ਨੁਮਾਇੰਦੇ ਆ। ਤੁਸੀਂ ਐਵੇਂ ਆਪਦੀ ਝੂਠੀ ਰਾਜਨੀਤੀ ਆਪਦੇ ਕੋਲ ਰੱਖੋ, ਤੁਹਾਨੂੰ ਤੁਹਾਡੀ ਝੂਠੀ ਰਾਜਨੀਤੀ ਮੁਬਾਰਕ, ਪਰ ਭਾਈਚਾਰ ਸਾਂਝ ਦੇ ਵਿੱਚ ਤੁਸੀਂ ਬਖੇੜੇ ਨਾ ਪਾਓ। ਤੁਸੀਂ ਕਿਰਪਾ ਕਰਕੇ ਤੁਸੀਂ ਸੱਚ ਨੂੰ ਸੱਚ ਕਹੋ। ਕੌਣ ਕੌਣ ਇਹ ਲੜਾਈ ਦੇ ਮਗਰ, ਕਿਹਨੇ ਕਰਾਈ ਹੈ, ਕਿਹਦੇ ਕਹੇ ਤੇ ਹੋਈ ਹੈ, ਸੱਚ ਤਾਂ ਬੋਲੋ। ਤੁਸੀਂ ਐਵੇਂ ਝੂਠ ਬੋਲੀ ਜਾਂਦੇ ਹੋ। ਪੁੱਛੋ ਸਰਦਾਰ ਰਛਪਾਲ ਸਿੰਘ ਨੂੰ, ਜੇ ਉਹ ਜਿਹੜੇ ਬੰਦੇ ਲੜੇ ਆ, ਉਹਨਾਂ ਦਾ ਕਾਂਗਰਸ ਪਾਰਟੀ ਨਾਲ ਕੋਈ ਨਾਤਾ ਹੋਵੇ। ਐਵੇਂ ਹਰ ਗੱਲ ਤੇ ਝੂਠ, ਹਰ ਗੱਲ ਤੇ ਤੁਹਾਨੂੰ ਕਾਂਗਰਸ ਦਿਖੀ ਜਾਂਦੀ ਆ। ਹਮੇਸ਼ਾ ਕੰਮ ਕਰਕੇ ਸੱਚ ਬੋਲ ਕੇ ਲੋਕਾਂ ਦੇ ਦਿਲ ਜਿੱਤੇ ਜਾਂਦੇ ਆ, ਝੂਠ ਬੋਲ ਕੇ ਨਹੀਂ। ਮੈਂ ਤੁਹਾਨੂੰ ਇੱਕ ਗੱਲ ਦਾ ਚੈਲੰਜ ਕਰਦਾ, ਲਿਆਓ ਇੱਕ ਬੰਦੇ ਤੋਂ ਕਹਾਓ, ਪਾਰਟੀ ਜਿਹੜੇ ਜਿਹੜੇ ਲੜੇ ਨੇ ਉਹਨਾਂ ਦਾ ਕਾਂਗਰਸ ਨਾਲ ਕੋਈ ਨਾਤਾ ਜਾਂ ਕਾਂਗਰਸੀ ਉਹਨਾਂ ਦੀ ਹਮਾਇਤ ਤੇ ਉਤਰੇ ਹੋਏ ਆ। ਅਸੀਂ ਤੁਹਾਡੀ ਗੱਲ ਨਾਲ ਬਿਲਕੁਲ ਸ਼ਹਿਰ ਦੇ ਵਿੱਚ ਇਕੱਠ ਕਰਕੇ ਮਲੌਦ ਚੌਂਕ 'ਚ ਅਸੀਂ ਕਹਾਂਗੇ ਗਿਆਸਪੁਰਾ ਸਾਹਿਬ ਸੱਚ ਬੋਲ ਕੇ ਗਏ ਸੀ। ਨਹੀਂ ਫਿਰ ਤੁਸੀਂ ਚੌਂਕ 'ਚ ਆਓਗੇ ਜਿੱਥੇ ਅਸੀਂ ਇਕੱਠ ਕਰਾਂਗੇ, ਫਿਰ ਉੱਥੇ ਆ ਕੇ ਗਲਤੀ ਮੰਨ ਕੇ ਜਾਓਗੇ ਕਿ ਮੈਂ ਉੱਥੇ ਝੂਠ ਬੋਲ ਕੇ ਆਇਆ। ਕਿਰਪਾ ਕਰਕੇ ਗਿਆਸਪੁਰਾ ਸਾਹਿਬ, ਤੁਸੀਂ ਚੁਣੇ ਹੋਏ 117 ਬੰਦਿਆਂ ਚੋਂ ਪੰਜਾਬ ਦੇ ਵਿੱਚ ਵਿਧਾਇਕ ਹੋ, ਸੱਚ ਬੋਲੋ, ਸੱਚ ਦੀ ਰਾਜਨੀਤੀ ਕਰੋ। ਠੀਕ ਆ, ਦੁੱਖ ਸਾਨੂੰ ਵੀ ਹੈ, ਪਰ ਇਹ ਕਾਂਗਰਸੀਆਂ ਨੇ ਹਮਲਾ ਕਰਤਾ, ਮੈਂ ਉਂਗਲ ਵੱਢ ਦੂੰ, ਮੈਂ ਅੱਖ ਕੱਢ ਦੂੰ, ਇਹ ਕਾਹਦੀ ਰਾਜਨੀਤੀ ਆ ਜੀ? ਕਾਹਦੇ ਤੁਸੀਂ ਸੂਝਵਾਨ ਬੰਦੇ ਹੋ? ਤੁਸੀਂ 117 ਪੰਜਾਬ ਦੀ ਕਰੋੜਾਂ ਆਬਾਦੀ ਦੇ ਵਿੱਚੋਂ 117 ਦੇ ਵਿੱਚ ਆਉਂਦੇ ਹੋ ਚੁਣੇ ਹੋਏ ਵਿਧਾਨ ਸਭਾ 'ਚ ਜਿਹੜੇ ਬਹਿੰਦੇ ਹੋ। ਕਿਰਪਾ ਕਰਕੇ ਅਸੀਂ ਇਹ ਗੱਲਾਂ ਕਰੀਏ। ਤੁਸੀਂ ਵਿਧਾਇਕ, ਤੁਸੀਂ ਇੱਕ ਪਾਸੇ ਤਾਂ ਗੁਰੂ ਦੇ ਸਿੱਖ ਕਹਾਉਂਦੇ ਹੋ, ਇੱਕ ਪਾਸੇ ਅੱਖਾਂ ਕੱਢਣ ਦੀਆਂ, ਉਂਗਲਾਂ ਵੱਢਣ ਦੀਆਂ। ਕੀ ਤੁਸੀਂ ਜਨਰਲ ਡਾਇਰ ਬਣਦੇ ਹੋ ਕਿ ਤੁਸੀਂ ਹਿਟਲਰ ਦਾ ਰੂਪ ਧਾਰਨਾ ਚਾਹੁੰਦੇ ਹੋ ਹਲਕੇ ਪਾਇਲ 'ਚ? ਇਹ ਗੱਲਾਂ ਨਹੀਂ ਹੋਣੀਆਂ। ਮੰਨਦੇ ਆ ਤੁਹਾਡੀ ਸਰਕਾਰ ਆ, ਤੁਸੀਂ ਧੱਕਾ ਕਰਨਾ ਜਾਣਦੇ ਹੋ, ਪਰ ਇੱਕ ਗੱਲ ਤੇ ਹੋ ਸਕਦਾ ਧੱਕਾ, ਦੋ ਤੇ ਹੋ ਸਕਦਾ। ਇਹ ਨਾ ਕਰੋ, ਸੱਚ ਬੋਲੋ, ਸੱਚ ਦੀ ਰਾਜਨੀਤੀ ਕਰੋ। ਲੋਕ ਸਭ ਜਾਣਦੇ ਆ ਕੀ ਹੋ ਰਿਹਾ, ਕੌਣ ਕਰਾ ਰਿਹਾ, ਕਿਹਦੇ ਕਹੇ ਤੋਂ। ਮੈਂ ਕਹਿੰਦਾ ਜੇ ਤੁਹਾਨੂੰ 24 ਘੰਟਿਆਂ 'ਚ ਤੁਹਾਡੀ ਕੋਈ ਨਹੀਂ ਸੁਣੂ ਤਾਂ ਸਾਬਕਾ ਐਮਐਲਏ ਲਖਵੀਰ ਸਿੰਘ ਜੀ ਤੁਹਾਡੇ ਨਾਲ ਜਾਣਗੇ ਐਸਐਸਪੀ ਦੇ, ਅਸੀਂ ਚੱਲਾਂਗੇ ਤੁਹਾਡੇ ਨਾਲ, ਅਸੀਂ ਲਾਵਾਂਗੇ ਧਰਨਾ ਜੇ ਤੁਹਾਡੀ ਨਹੀਂ ਕੋਈ ਕਾਰਵਾਈ ਹੋਊ। ਸੋ ਕਿਰਪਾ ਕਰਕੇ ਸੱਚ ਬੋਲੋ, ਇਨਸਾਫ ਦਿਵਾਓ ਲੋਕਾਂ ਨੂੰ। ਸੱਚ ਕਹਿਣ ਦੀ ਹਲਕੇ ਪਾਇਲ ਦੇ ਲੋਕ ਬੜੀ ਭਲੀ ਭਾਂਤ ਜਾਣਦੇ ਆ। 2024 ਚ ਤੁਹਾਨੂੰ ਜਵਾਬ ਦਿੱਤਾ ਸੀ ਲੋਕ ਸਭਾ ਦੀ ਇਲੈਕਸ਼ਨ 'ਚ ਵੀ ਸੱਚ ਕੀ ਆ, ਝੂਠ ਕੀ ਆ, ਸਾਲ ਤੱਕ ਫੇਰ ਦੇਣਗੇ। ਸੱਚ ਬੋਲੋ, ਸੱਚ ਦੀ ਆਦਤ ਪਾਓ, ਕਿਉਂਕਿ ਲੋਕ ਝੂਠ ਤੋਂ ਹੁਣ ਤਪੇ ਪਏ ਆ। ਜੇ ਕੋਈ ਅੱਖਰ ਕਿਸੇ ਵੀ ਮਿੱਤਰ ਬੇਲੀ ਨੂੰ, ਕਿਸੇ ਨੂੰ ਵੱਧ ਘੱਟ ਲੱਗਿਆ, ਉਹਦੇ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ।